ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਬੂਟਿਆਂ ਦੀ ਗਰੋਥ ਨਹੀਂ ਹੁੰਦੀ ਜਾਂ ਬੂਟੇ ਰੁਕ ਜਾਂਦੇ ਆ, ਉਸੇ ਥਾਂ ਤੇ ਖੜੇ ਰਹਿ ਜਾਂਦੇ, ਉਹਨਾਂ ਬਾਰੇ ਦੱਸਣ ਲੱਗੇ ਆ। ਇਹ ਦੇਖੋ, ਤੁਸੀਂ ਦੇਖ ਰਹੇ ਹੋ ਕਿ ਜੜ੍ਹ ਤੋਂ ਬੂਟਾ ਖਰਾਬ ਹੋ ਗਿਆ। ਇਹ ਦੇਖੋ, ਗਰੋਥ ਰੁਕ ਗਈ। ਇਸੇ ਤਰ੍ਹਾਂ ਇਹ ਦੇਖੋ, ਉੱਪਰੋਂ ਬੂਟੇ ਨੂੰ ਝਾੜਿਆ ਤੇ ਦੇਖੋ ਕਿਸ ਤਰ੍ਹਾਂ, ਇਹ ਦੇਖੋ ਕਿਸ ਤਰ੍ਹਾਂ ਕੀਟ ਬੂਟੇ ਤੋਂ ਡਿੱਗੇ ਹਨ। ਇਹ ਸਾਨੂੰ ਸਧਾਰਨ ਲੁੱਕ ਵਿੱਚ ਨਜ਼ਰ ਨਹੀਂ ਆਉਂਦੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ। ਅੱਜ ਆਪਾਂ ਇਸੇ ਕਰਕੇ ਵੀਡੀਓ ਲੈ ਕੇ ਆਏ ਹਾਂ ਕਿ ਸਾਨੂੰ ਕਈ ਕਮੈਂਟ ਆਏ ਆ ਕਿ ਜਿਨ੍ਹਾਂ ਵਿੱਚ ਕਿਹਾ ਗਿਆ ਕਿ ਬੂਟਿਆਂ ਦੀ ਸਾਡਿਆਂ ਦੀ ਗਰੋਥ ਨਹੀਂ ਹੋ ਰਹੀ, ਰੁਕ ਗਈ ਆ, ਵਿਕਾਸ ਨਹੀਂ ਹੋ ਰਿਹਾ, ਇੱਥੇ ਹੀ ਖੜੇ ਆ। ਇਹਦੇ ਬਾਰੇ 'ਚ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਇਹ ਤੁਸੀਂ ਦੇਖ ਰਹੇ ਆ ਖੇਤ ਦੇ ਵਿੱਚ ਜੋ ਬੂਟੇ ਲਾਏ ਆ, ਇਹ ਮਿਰਚਾਂ ਦੇ ਬੂਟੇ ਆ। ਦੇਖੋ ਫਲ ਲੱਗਾ ਆ, ਬਿਲਕੁਲ ਔਰਗਨਾਈਜ਼ ਔਰ ਕੁਦਰਤੀ ਬੂਟੇ ਆ। ਇਹ ਲਗਭਗ ਹਜ਼ਾਰ ਬੂਟਾ ਆ ਖੇਤ ਦੇ ਵਿੱਚ ਲੱਗਾ ਹੋਇਆ ਔਰ ਹਜ਼ਾਰ ਦੇ ਵਿੱਚੋਂ ਫਿਰ ਵੀ ਕਾਫੀ ਸਾਰੇ ਬੂਟੇ ਜੋ ਕਿ ਵਿੱਚੋਂ ਡੇਢ ਦੋ ਸੌ ਦੇ ਕਰੀਬ ਬੂਟੇ ਇਸ ਤਰ੍ਹਾਂ ਰਹਿ ਗਏ ਆ, ਇਹ ਦੇਖੋ, ਜਿਨ੍ਹਾਂ ਦੀ ਗਰੋਥ ਨਹੀਂ ਹੋਈ। ਹਮੇਸ਼ਾ ਇਹ ਪਛਾਣ ਹੁੰਦੀ ਆ ਔਰਗੈਨਿਕ ਦੀ ਕਿ ਔਰਗੈਨਿਕ ਦੇ ਵਿੱਚ ਸਾਰੇ ਬੂਟੇ ਇੱਕਸਾਰ ਨਹੀਂ ਹੁੰਦੇ, ਫਸਲ ਇੱਕੋ ਜਿਹੀ ਨਹੀਂ ਹੁੰਦੀ, ਛੋਟੇ ਬੜੇ ਫਰਕ ਰਹਿ ਜਾਂਦਾ। ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਆ ਕਿ ਅੱਗੇ ਨਹੀਂ ਕਦੇ ਵੀ, ਇੰਨੇ ਚਿਰ ਤੋਂ ਆਪਾਂ ਇਹ ਖੇਤੀ ਮਿਰਚਾਂ ਦੀ ਕਰ ਰਹੇ ਹਾਂ। ਇਹ ਦੇਖੋ, ਇਹ ਮਿਰਚਾਂ ਦੇ ਬੂਟਿਆਂ ਨੂੰ ਇੱਕ ਸੁੰਡੀ ਆ। ਇਹ ਦੇਖੋ, ਤਣਾ ਤੋੜ ਕੇ ਗੱਭੇ ਤੋਂ ਛੇਦ ਕੇ ਇਹ ਦੇਖੋ ਮਿਰਚ ਨੂੰ ਇਸ ਤਰ੍ਹਾਂ ਕਰ ਦਿੰਦੀ ਆ। ਇਹ ਮਿਰਚਾਂ 'ਚ ਵੀ ਆ ਔਰ ਬੈਂਗਣਾਂ 'ਚ ਵੀ ਆ। ਇਹ ਦੇਖੋ, ਬੂਟਾ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਖਤਮ ਹੋ ਜਾਂਦਾ ਪੂਰੀ ਤਰ੍ਹਾਂ ਨਾਲ। ਇਹ ਦੇਖੋ, ਗੱਭੇ ਤੋਂ ਖਾ ਲਿਆ ਆ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹਨਾਂ ਦਾ ਵਿਕਾਸ ਰੁਕ ਜਾਣਾ ਜਿਹੜੇ ਟੌਪਿਕ ਤੇ ਗੱਲ ਕਰ ਰਹੇ ਹਾਂ। ਇਹ ਦੇਖੋ, ਬੂਟਾ ਖਰਾਬ ਹੋਇਆ ਆ। ਤੇ ਜਿਹੜੀਆਂ ਗਰਮੀਆਂ ਵਾਲੀਆਂ ਸਬਜ਼ੀਆਂ, ਇਹਨਾਂ ਦਾ ਵਿਕਾਸ ਨਾ ਹੋਣ ਦੇ ਕਈ ਕਾਰਨ ਹੁੰਦੇ ਆ। ਹਰੇਕ ਥਾਂ, ਰੁੱਤ ਅਤੇ ਕਾਰਨ ਜਿਹੜੇ ਆ ਹਰੇਕ ਥਾਂ ਅਲੱਗ-ਅਲੱਗ ਹੁੰਦੇ ਆ। ਬੂਟੇ ਦੇ ਵਿੱਚ ਕਈ ਤਰ੍ਹਾਂ ਦੀਆਂ ਘਾਟਾਂ ਦਾ ਪੈ ਜਾਣਾ ਇਹਦਾ ਮੇਨ ਕਾਰਨ ਹੁੰਦਾ ਹੈ, ਜਿਸ ਕਰਕੇ ਉਹਦੀ ਗਰੋ ਨਹੀਂ ਗਰੋਥ ਹੋ ਨਹੀਂ ਪਾਉਂਦੀ ਪੂਰੀ ਤਰ੍ਹਾਂ ਔਰ ਬੂਟਾ ਇੱਕ ਥਾਂ 'ਤੇ ਖਲੋ ਜਾਂਦਾ ਹੈ। ਇਹ ਜਿਹੜਾ ਕੰਮ ਹੁੰਦਾ ਆ, ਇਹ ਦੋ ਤਰ੍ਹਾਂ ਨਾਲ ਹੁੰਦਾ ਆ ਜਿਹੜੀ ਗਰੋਥ ਰੁਕਦੀ ਆ। ਇੱਕ ਤਾਂ ਬੂਟੇ ਨੂੰ ਥੱਲਿਓਂ ਜੜ੍ਹਾਂ ਤੋਂ, ਇੱਕ ਆ ਜਿਵੇਂ ਤੁਸੀਂ ਉੱਪਰੋਂ ਦੇਖ ਰਹੇ ਆ ਬੂਟੇ ਦੇ ਉੱਪਰੋਂ ਪੌਦੇ ਤੋਂ। ਦੋਨੇ ਤਰ੍ਹਾਂ ਨਾਲ ਕਿਸੇ ਵੀ ਇੱਕ ਇਹਨਾਂ ਦੇ ਵਿੱਚੋਂ ਕੋਈ ਵੀ ਹਮਲਾ ਹੋ ਜਾਵੇ ਤਾਂ ਜਿਹੜੀ ਬੂ ਬੂਟੇ ਦੀ ਗਰੋਥ ਨਹੀਂ ਹੁੰਦੀ ਔਰ ਉਹ ਆਪਣਾ ਸਹੀ ਆਕਾਰ ਨਹੀਂ ਲੈਂਦਾ। ਜਦੋਂ ਉਹ ਆਪਣਾ ਸਹੀ ਆਕਾਰ ਨਹੀਂ ਲੈਂਦਾ ਤਾਂ ਉਹਨੂੰ ਫਲ ਫੁੱਲ ਨਹੀਂ ਲੱਗਦੇ।
ਇਹ ਦੇਖੋ ਕਿੰਨੇ ਬੂਟੇ ਵਿੱਚੋਂ ਇਸ ਤਰ੍ਹਾਂ ਹੋਏ ਪਏ ਆ। ਦੋ ਸੌ ਦੇ ਕਰੀਬ ਇਹ ਹਜ਼ਾਰ ਬੂਟਾ ਆ, ਹਜ਼ਾਰ ਦੇ ਵਿੱਚੋਂ ਦੋ ਸੌ ਬੂਟਾ ਇਸ ਤਰ੍ਹਾਂ ਰੱਦੀ ਹੋ ਗਿਆ ਆ, ਜਿਹਦਾ ਕੋਈ ਹੱਲ ਨਹੀਂ ਹੈਗਾ। ਔਰ ਆਪਾਂ ਉਹਨੂੰ ਤੋੜ ਕੇ ਮਿੱਟੀ ਦੇ ਵਿੱਚ ਦੱਬ ਦਿੰਦੇ ਹਾਂ ਪਰੇ ਕਰਕੇ ਕਿ ਬਿਮਾਰੀ ਅੱਗੇ ਨਾ ਵਧੇ, ਪਰ ਫਿਰ ਵੀ ਕਿਉਂਕਿ ਸਪਰੇਅ ਵਗੈਰਾ ਦਾ ਅਸੀਂ ਵਰਤੋਂ ਨਹੀਂ ਕਰਦੇ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਜੜ੍ਹ ਤੋਂ ਜਿਹੜੇ ਦੋਏ ਤਰ੍ਹਾਂ ਦੇ ਅਟੈਕ ਹੁੰਦੇ, ਉਹਨਾਂ ਦੇ ਵਿੱਚੋਂ ਜਿਹੜਾ ਜੜ੍ਹ ਤੋਂ ਅਟੈਕ ਹੁੰਦਾ ਆ, ਉਹ ਸਿਉਂਕ ਰਾਹੀਂ, ਮਿੱਟੀ ਦੇ ਵਿੱਚ ਕਿਸੇ ਕਿਸਮ ਦੀ ਕਮੀ ਰਾਹੀਂ ਜਾਂ ਜੜ੍ਹ ਨੂੰ ਕੀੜਾ ਲੱਗਣਾ, ਇਹ ਮੇਨ ਕਾਰਨ ਆ ਜਿਹੜੇ ਤਿੰਨੇ ਜਿਹੜੇ ਕਿ ਬੂਟੇ ਦਾ ਵਿਕਾਸ ਰੋਕ ਦਿੰਦੇ ਆ। ਉੱਪਰ ਤੋਂ ਕਿਸੇ ਵੀ ਕੀਟ ਜਾਂ ਕਿਸੇ ਸੁੰਡੀ ਦਾ ਹਮਲਾ ਹੋ ਜਾਣਾ ਜਿਹੜਾ, ਉਹ ਉੱਪਰੋਂ ਪੌਦੇ ਤੋਂ ਵਿਕਾਸ ਰੋਕ ਦਿੰਦਾ। ਇਹ ਵੀ ਤੁਸੀਂ ਦੇਖ ਰਹੇ ਆ ਭਿੰਡੀਆਂ ਦੇ ਬੂਟੇ ਜਿਹੜੇ ਆ, ਕਿਸ ਤਰ੍ਹਾਂ ਇਹਨਾਂ ਦੇ ਪੱਤੇ ਛਾਣਨੀ ਹੋਏ ਪਏ ਆ। ਔਰ ਇਹ ਬੈਂਗਣ ਆ। ਇੱਥੇ ਆਪਾਂ ਨੇ ਖੇਤ ਵਿੱਚ ਤਿੰਨੋਂ ਚੀਜ਼ਾਂ ਲਗਾਈਆਂ ਆ। ਇਹ ਦੇਖੋ ਫਲ ਤੁਰਿਆ ਹੋਇਆ ਆ ਬੂਟਿਆਂ ਨੂੰ। ਅਤੇ ਇਹਦੇ ਬਾਰੇ ਵਿੱਚ ਦੱਸਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਗੱਲ ਆ ਮੁੱਦੇ 'ਤੇ ਉਹ ਇਹੀ ਆ, ਆਪਾਂ ਵਾਰ-ਵਾਰ ਤੁਹਾਨੂੰ ਮੈਂ ਹਮੇਸ਼ਾ ਕਹਿੰਦਾ ਰਹਿੰਦਾ ਆ ਕਿ ਜਿਹੜੇ ਆਪਾਂ ਘਰ ਵਿੱਚ ਵੀ ਦੋ ਚਾਰ ਬੂਟੇ ਲਾਉਂਦੇ ਆ, ਲਾਉਣ ਵੇਲੇ ਉਸ ਇਸ ਇਹਦੇ ਪਿੱਛੇ ਇਹੀ ਮਕਸਦ ਹੁੰਦਾ ਆ, ਜਦੋਂ ਮੈਂ ਤੁਹਾਨੂੰ ਕਹਿੰਦਾ ਆ ਕਿ ਇੱਕ ਬੱਠਲ ਮਿੱਟੀ ਦਾ ਖੇਤ ਵਿੱਚੋਂ ਲੈ ਕੇ ਆਓ, ਉਹਦਾ ਮਤਲਬ ਇਹ ਹੁੰਦਾ ਆ ਵੀ ਗਮਲਾ ਚਾਹੇ ਆਪਾਂ ਬੀਜਣਾ, ਚਾਹੇ ਆਪਾਂ ਘਰ ਦੇ ਵਿੱਚ ਕਿਆਰੀ ਦੇ ਵਿੱਚ ਲਾਉਣਾ ਆ, ਅਤੇ ਜਿਹੜੀ ਤਾਜ਼ੀ ਮਿੱਟੀ ਆਪਾਂ ਲੈ ਕੇ ਆਉਣੀ ਆ ਉਹਦੇ ਵਿੱਚ ਬਹੁਤ ਘੱਟ ਚਾਂਸ ਹੋ ਜਾਂਦੇ ਆ। ਇਹ ਦੇਖੋ ਬੂਟੇ ਨੂੰ ਝਾੜਿਆ ਆਪਾਂ ਨੇ ਅਤੇ ਦੇਖੋ ਨਾਲੇ ਕਿ ਮਿਰਚਾਂ ਦਾ ਬੂਟਾ ਆ, ਦੇਖੋ ਸੁੰਡੀਆਂ, ਇਹ ਦੇਖੋ ਇਹ ਇਹ ਪੌਦੇ ਦੇ ਉੱਤੇ ਲੁਕੇ ਰਹਿੰਦੇ ਆ ਅਤੇ ਤਣੇ ਨੂੰ ਤਣੇ ਦੇ ਵਿੱਚ ਛੇਦ ਕਰ ਦਿੰਦੇ ਆ ਅਤੇ ਜਿੱਥੋਂ ਤਣੇ ਨੂੰ ਇਹਨੀ ਕੱਟ ਦੇਣਾ ਆ ਅਤੇ ਉੱਥੋਂ ਹੀ ਬੂਟਾ ਸੁੱਕਣਾ ਸ਼ੁਰੂ ਹੋ ਜਾਣਾ ਅਤੇ ਬੂਟੇ ਦਾ ਜਿਹੜਾ ਵਿਕਾਸ ਉਹ ਰੁਕ ਜਾਣਾ ਹੈ। ਇਹ ਬਹੁਤ ਤੇਜ਼ ਸੁੰਡੀਆਂ ਹੁੰਦੀਆਂ ਆ, ਜਿਹੜੀਆਂ ਬਰਸੀਨ ਦੇ ਵਿੱਚ ਹੁੰਦੀਆਂ ਉਹ ਹੌਲੀ ਹੌਲੀ ਹੁੰਦੀਆਂ। ਇਹ ਦੇਖੋ ਇਹ ਬਹੁਤ ਤੇਜ਼ ਤਰ੍ਹਾਂ ਦੇ ਕੀਟ ਹੁੰਦੇ ਆ। ਅਤੇ ਇਹਨਾਂ ਦੇ ਉਪਾਅ ਬਾਰੇ ਆਪਾਂ ਜਿਹੜੀ ਗੱਲ ਕਰ ਰਹੇ ਸੀ ਅਤੇ ਆਪਾਂ ਤੁਹਾਨੂੰ ਮਿੱਟੀ ਬਾਰੇ ਦੱਸਿਆ ਸੀਗਾ ਅਤੇ ਮਿੱਟੀ ਪਹਿਲਾਂ ਹੀ ਜੇ ਆਪਾਂ ਵਰਤੀ ਹੋਵੇ, ਅਤੇ ਉਹ ਤੋਂ ਦੂਜਾ ਵੱਡਾ ਕਾਰਨ ਇਹ ਆ ਕਿ ਆਪਾਂ ਬੂਟੇ ਨੂੰ ਜਿਹੜਾ ਬਹੁਤ ਜ਼ਿਆਦਾ ਪਾਣੀ ਨਹੀਂ ਦੇਣਾ ਹੈਗਾ, ਕਿਉਂਕਿ ਜੜ੍ਹ ਥੋੜ੍ਹੀ ਖੁਸ਼ਕ ਰਹਿਣੀ ਚਾਹੀਦੀ ਆ, ਉਹਨੂੰ ਗੁੱਡ ਗਡਾਈ ਕਰਕੇ ਧੁੱਪ ਲੱਗਣੀ ਚਾਹੀਦੀ ਆ, ਬੂਟੇ ਦੀਆਂ ਜੜ੍ਹਾਂ ਤੱਕ ਹਵਾ ਜਾਣੀ ਚਾਹੀਦੀ ਆ, ਕਿਉਂਕਿ ਗੁੱਡਣ ਨਾਲ ਇਹ ਦੇਖੋ ਇਹ ਬੂਟਾ ਤੁਹਾਨੂੰ ਦਿਖਾ ਰਹੇ ਆ, ਇਹ ਜੜ੍ਹ ਤੋਂ ਮਾਰਿਆ ਗਿਆ ਨਾ, ਇਹ ਆਪਣੇ ਘਰ ਵਿੱਚ ਹੀ ਲੱਗਾ ਆ ਅਤੇ ਬਾਕੀ ਸਾਰਿਆਂ ਦੀ ਗਰੋਥ ਹੋਈ ਆ, ਇਹ ਇੱਥੇ ਹੀ ਖੜ੍ਹ ਗਿਆ। ਦੇਖੋ ਇਹ ਦੇਖੋ ਜੜ੍ਹ ਨੂੰ ਇਹਦੀ ਨੂੰ ਕੀੜਾ ਲੱਗਾ ਆ।
ਅਤੇ ਜੇ ਆਪਾਂ ਦਵਾਈਆਂ ਨਹੀਂ ਵਰਤਣੀਆਂ, ਦਵਾਈ ਵਰਤਣ ਤੋਂ ਬਿਨਾਂ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਕਿ ਕਈ ਕਾਰਨ ਹੈਗੇ ਆ ਕਿ ਆਪਾਂ ਲਾਉਣ ਵੇਲੇ ਤਾਂ ਥੋੜ੍ਹੀ ਡੀ ਡੀ ਟੀ ਵੀ ਜੇ ਵਰਤ ਲਈਏ, ਉਹ ਵੀ ਬਹੁਤ ਵਧੀਆ ਆ, ਕਿਉਂਕਿ ਫਲ ਲੱਗਣ ਤੱਕ ਉਹਦਾ ਕੋਈ ਅਸਰ ਨਹੀਂ ਰਹਿਣਾ ਹੈਗਾ, ਪੂਰੀ ਤਰ੍ਹਾਂ ਔਰਗੈਨਿਕ ਹੀ ਰਹਿਣਾ ਬੂਟਾ। ਉਹਦੇ ਨਾਲ ਸੇਂਕ ਵਗੈਰਾ ਜਾਂ ਜੜ੍ਹ ਤੋਂ ਕੋਈ ਬਿਮਾਰੀ ਲੱਗਣ ਦਾ ਖਤਰਾ ਨਹੀਂ ਰਹਿਣਾ। ਫਿਰ ਵੀ ਨਿੰਮ ਦੇ ਪੱਤੇ ਪਾਣੀ 'ਚ ਉਬਾਲ ਸਕ ਉਬਾਲ ਕੇ, ਜੇ ਆਪਾਂ ਨਹੀਂ ਇੰਨੀ ਦੂਜੀ ਕਰਨੀ ਚਾਹੁੰਦੇ ਤਾਂ ਦੁਕਾਨ ਤੋਂ ਵੀ ਨਿੰਮ ਦਾ ਤੇਲ ਮਿਲ ਜਾਂਦਾ ਆ, ਉਹਨੂੰ ਇੱਕ ਲੀਟਰ ਪਾਣੀ ਦੇ ਵਿੱਚ ਵਿੱਚ ਫਟਕੜੀ ਘੋਲ ਲੈਣੀ ਆ, ਘੋਲ ਕੇ ਉਹ ਆਪਾਂ ਪੌਦੇ ਦੀਆਂ ਜੜ੍ਹਾਂ 'ਚ ਵੀ ਪਾ ਸਕਦੇ ਹਾਂ ਅਤੇ ਉੱਪਰੋਂ ਵੀ ਸਪਰੇਅ ਵੀ ਉਹਦੀ ਕਰ ਸਕਦੇ ਹਾਂ। ਇਹਦੇ ਨਾਲ ਇਹ ਸਾਰੇ ਕੀਟ ਜੋ ਹੈਗੇ ਆ, ਇਸ ਇਹੀ ਆਪਾਂ ਵੀ ਕਰਨਾ ਆ ਆਪਣੇ ਬੂ ਬੂਟਿਆਂ ਦੇ ਉੱਤੇ, ਮੈਂ ਤੁਹਾਨੂੰ ਤਾਂ ਦੱਸ ਰਿਹਾ ਆ। ਅਤੇ ਉਹ ਇਸ ਤੋਂ ਇਲਾਵਾ ਜਿਹੜੇ ਘਰ ਵਿੱਚ ਬੂਟੇ ਆ, ਉਹਨਾਂ ਨੂੰ ਤਾਂ ਆਪਾਂ ਸੌਖੇ ਤਰੀਕੇ ਨਾਲ ਹੀ ਸੰਭਾਲ ਸਕਦੇ ਹਾਂ ਨਾ, ਸਰਫ ਵਗੈਰਾ ਨਾਲ ਧੋ ਸਕਦੇ ਹਾਂ। ਪੰਜ ਸੱਤ ਬੂਟਿਆਂ ਦਾ ਕੋਈ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ ਉਹਨਾਂ ਨੂੰ ਸਾਫ਼ ਕਰਨਾ। ਸ਼ੈਂਪੂ ਵੀ ਪਾ ਸਕਦੇ ਹਾਂ ਇਹਨਾਂ ਦੇ ਵਿੱਚ, ਥੋੜ੍ਹਾ ਬਹੁਤਾ ਦੂਜਾ ਹੁੰਦਾ ਆ ਜਿਹਦੇ ਨਾਲ ਬੂਟੇ ਦੇ ਵਿੱਚ ਕੜੱਤਣ ਆ ਜਾਂਦੀ ਆ। ਇਹ ਸਾਰਾ ਕੁਝ ਇਹਨਾਂ ਦੇ ਵਿੱਚੋਂ ਕੁਝ ਵੀ ਤੁਸੀਂ ਕਰ ਲਿਓ ਜਿਨ੍ਹਾਂ ਦੇ ਨਾ, ਅਤੇ ਬੂਟੇ ਦੇ ਉੱਤੇ ਕੋਈ ਵੀ ਜੋ ਹਮਲਾ ਆ ਉਹ ਜਾਂਦਾ ਲੱਗੂਗਾ। ਅਤੇ ਦੋ ਤਿੰਨ ਚੀਜ਼ਾਂ ਮੈਂ ਜਿਹੜੀਆਂ ਤੁਹਾਨੂੰ ਦੱਸੀਆਂ ਹੁਣ ਕਰਨ ਵਾਲੀਆਂ, ਸ਼ੈਂਪੂ ਵਾਲੀ, ਸਰਫ ਵਾਲੀ, ਨਿੰਮ ਦਾ ਅਤੇ ਜਾਂ ਫਟਕੜੀ ਰਲਾ ਕੇ ਇਹ ਜੜ੍ਹਾਂ 'ਚ ਵੀ ਇਹੀ ਪਾ ਸਕਦੇ ਹਾਂ।